ਆ ਵੀ ਬਣਾਤਾ ਬਾਬੇ ਨੇ ਇੱਧਰ, ਇਹ ਵੀ ਤੁਹਾਨੂੰ ਦਿਖਾਉਨੇ ਆ। ਆਹ ਦੇਖੋ ਜੀ, ਚਾਹ, ਕਾਫੀ, ਸਾਫਟ ਡਰਿੰਕਸ, ਸਨੈਕਸ ਦੇਖੋ ਜੀ। ਤੇ ਆਹ ਦੇਖੋ ਜੀ ਤਸਵੀਰਾਂ, ਕਰ ਦਿਓ ਵੀਡੀਓ ਸ਼ੇਅਰ ਦੱਬ ਕੇ। ਬਹੁਤ ਵਧੀਆ ਸਿਸਟਮ ਹੈ। ਰਸਤੇ 'ਚ ਜਾਂਦੇ ਹਾਂ, ਜਿਵੇਂ ਆਪਾਂ ਚੰਡੀਗੜ੍ਹ ਕਹਿੰਦੇ ਆ ਵੀ ਚੰਡੀਗੜ੍ਹ ਉਰੇ ਪੇਸ਼ ਕਰਤਾ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ। ਦੇਖ ਸਕਦੇ ਹੋ ਤਸਵੀਰਾਂ। ਤੇ ਆਹ ਦੇਖ ਸਕਦੇ ਹੋ ਜੀ, ਘਰ ਦੇ ਦੇਸੀ ਘਿਓ ਦੀਆਂ ਮਠਿਆਈਆਂ, ਮੈਂਗੋ ਲੱਸੀ, ਸੋਇਆ ਸੋਫਟੀ, ਸਪੈਸ਼ਲ ਮਿਲਕ ਬਦਾਮ, ਸਵੀਟ ਨਮਕੀਨ ਲੱਸੀ, ਮੈਂਗੋ ਲੱਸੀ, ਕੇਸਰ ਪਿਸਤਾ ਵਾਲੀ। ਆਹ ਦੇਖੋ ਜੀ ਕੁਲਫੀਆਂ। ਸ਼ਰਾਬ ਪੀ ਕੇ ਗੱਡੀ ਨਾ ਚਲਾਓ ਬਿਲਕੁਲ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਇੱਧਰ ਬਾਬਾ ਜੀ ਖੜੇ ਨੇ ਤਰ ਤਿਆਰ ਬਰ ਤਿਆਰ। ਹਾਂਜੀ, ਖਾਲਸਾ ਫਤਿਹ ਜੀ। ਇੱਥੇ ਡਿਊਟੀ ਹੈ ਜੀ। ਪਰ ਜੇ ਕਹੇ ਲਾਜਵਾਬ, ਬਹੁਤ ਸੁੰਦਰ, ਬਹੁਤ ਵਧੀਆ ਲੱਗਿਆ। ਵੱਡੀਆਂ ਆਉਂਦੇ ਜਾਂਦੇ ਟਰਾਲੇ, ਟਰੈਕਟਰਾਂ, ਟਰੱਕਾਂ, ਕਾਰਾਂ ਖੜਦੇ ਆ, ਲੰਗਰ ਵੀ ਛਕਦੇ ਨੇ ਗੁਰੂ ਦਾ, ਤੇ ਪਾਣੀ ਵਗੈਰਾ, ਬਾਥਰੂਮ, ਲੈਟਰਿਨ, ਕੁਝ ਵੀ, ਯਾਨੀ ਕਿ ਸਾਰੀਆਂ ਸੁਵਿਧਾ ਜੇ ਕਹਿ ਦਈਏ ਫੁੱਲ ਨੇ ਇੱਥੇ। ਕਿਉਂ ਰਸਤੇ 'ਚ ਦਸ ਮਿੰਟ ਅਗਲਾ ਲੱਤਾਂ ਪੈਰ ਵੀ ਖੋਲ ਲੈਂਦਾ। ਤੇ ਤੇ ਆਹ ਵੀ ਸਹੂਲਤ ਹੋ ਗਈ। ਆਹ ਦੇਖੋ ਜੀ ਬੱਸ ਅੱਡਾ, ਆਹ ਬੈਠਣ ਨੂੰ ਬਣਾਤਾ ਵਧੀਆ ਸੰਗਤਾਂ ਨੂੰ, ਤੇ ਪਾਣੀ ਵਾਲਾ ਵੱਡਾ ਫਿਲਟਰ ਲਾਤਾ। ਆਉਂਦੇ ਜਾਂਦੀਆਂ ਸੰਗਤਾਂ ਬੜੇ ਆਨੰਦ ਨਾਲ ਇੱਥੇ ਯਾਨੀ ਕਿ ਆਉਂਦੀਆਂ ਨੇ। ਬੱਸ ਅੱਡਾ ਸੇਖੂਪੁਰ ਪਟਿਆਲਾ, ਤੇ ਬਹੁਤ ਵਧੀਆ ਸਿਸਟਮ ਬਾਬਿਆਂ ਨੇ ਯਾਨੀ ਕਿ ਲਾਤਾ। ਉਰੇ ਬਹੁਤ ਵੱਡੇ ਟਰਾਲੇ ਘੋੜੇ ਖੜੇ ਹੀ ਰਹਿੰਦੇ ਨੇ ਆਉਂਦੇ ਜਾਂਦੇ, ਉਹ ਬੱਸਾਂ ਖੜੀਆਂ ਨੇ, ਯਾਨੀ ਕਿ ਵੀ ਪਰਮੇਸ਼ਰ ਦਵਾਰ, ਯਾਨੀ ਕਿ ਦਵਾਰ ਬਣ ਚੁੱਕਿਆ। ਲੰਗਰ ਪਾਣੀ ਆਉਂਦੇ ਜਾਂਦੇ, ਤੇ ਘੰਟਾ ਘਰ ਵੀ ਲਾਤਾ ਸਾਹਮਣੇ, ਤੇ ਨਿਸ਼ਾਨ ਸਾਹਿਬ ਝੂਲ ਰਹੇ ਨੇ। ਆਹ ਦੇਖੋ ਜੀ, ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਸਾਡੇ ਲਵੇ ਕਿਉਂਕਿ ਮੋਰਚੇ 'ਚ ਜਾਣਾ ਅੱਗੇ, ਪਰ ਜੇ ਕਹੇ ਲਾਜਵਾਬ, ਬਹੁਤ ਸੁੰਦਰ, ਅਤੀ ਸੁੰਦਰ, ਬਹੁਤ। ਆਹ ਦੇਖੋ ਜੀ, ਯਾਨੀ ਕਿ ਆਉਂਦੀਆਂ ਨੇ।
ਲਾਲੀ ਲਾਲੀ ਆ ਗਿਆ। ਹਾਂਜੀ।
ਚਲੋ ਜੀ ਸੰਗਤੇ, ਕਰ ਦਿਓ ਵੀਡੀਓ ਸ਼ੇਅਰ। ਬਹੁਤ ਵਧੀਆ ਲੱਗਿਆ ਸਾਨੂੰ ਤਾਂ, ਸੋਨੂੰ ਕਿਵੇਂ ਲੱਗਿਆ ਕਮੈਂਟਾਂ 'ਚ ਜ਼ਰੂਰ ਦੱਸਿਓ। ਚੱਲੇ ਆ ਜੀ ਸੰਭੂ ਮੋਰਚੇ ਵੱਲ। ਆ ਸੰਗਤ ਬੈਠੀ ਹੈ ਪਿੰਡ ਮੇਦੇਵਾਸ, ਸ਼ਾਇਲੀ, ਇਕੱਠੀਆਂ ਹੋ ਕੇ। ਕਾਫੀ ਗੱਡੀਆਂ ਪਿੱਛੇ ਆ ਰਹੀਆਂ ਨੇ, ਤਸਵੀਰਾਂ 'ਚ ਦੇਖ ਰਹੇ ਹੋ ਤੁਸੀਂ। ਆ ਜੱਗਾ ਸਿੰਘ ਬੈਠਾ ਸਾਡੇ, ਤੇ ਆਹ ਬਣਾਤੀ ਜੀ ਇੱਧਰ ਹਵੇਲੀ ਬਣਾਈ ਹੈ ਕੋਈ ਵੱਡੀ ਪਰਮੇਸ਼ਰ ਦਰਬਾਰ ਦੇ ਸਾਹਮਣੇ।